ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ ਹੈਗੀ ਸੱਤ ਮਈ ਦੋ ਹਜ਼ਾਰ ਪੱਚੀ ਤੇ ਅੱਜ ਵੀਰ ਪਹੁੰਚੇ ਆਪਣੇ ਕੋਲ, ਕਰਵਾਉਂਦੇ ਆ ਗੱਲਬਾਤ, ਕਿੱਥੋਂ ਆਏ ਤੇ ਕਿਹੜਾ ਇਹਨਾਂ ਨੂੰ ਸਾਈਕਲ ਦਿੱਤਾ, ਦਿੰਦੇ ਆ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਕਿੱਥੋਂ ਆਏ ਤੁਸੀਂ, ਦੱਸਿਓ ਆਪਣੇ ਬਾਰੇ।
ਆਪਣਾ ਚੌਂਦਾ ਪਿੰਡ ਆ ਜੀ, ਅਮਰਗੜ੍ਹ ਦੇ ਨੇੜੇ ਆ, ਮਲੇਰਕੋਟਲੇ ਜ਼ਿਲ੍ਹੇ 'ਚ ਪੈਂਦਾ ਜੀ।
ਠੀਕ ਹੈ ਜੀ। ਠੀਕ ਹੈ ਵੀਰੇ, ਤੇ ਆਪਣਾ ਵੀਰੇ ਤੁਸੀਂ ਕਿਵੇਂ ਪਤਾ ਲੱਗਿਆ ਤੁਹਾਨੂੰ ਆਪਣੇ ਪਲੇਟਫਾਰਮ?
ਇਹ ਆਪਾਂ ਵੀਰੇ ਆਪਣੀ ਵੀਡੀਓ ਦੇਖੀ ਸੀ ਆਪਣੇ YouTube ਤੇ, ਸਾਈਕਲਾਂ ਬਾਰੇ ਤੁਹਾਡੀ ਪਾਈ ਹੋਈ ਸੀਗੀ, ਤੇ ਬੇਟਾ ਜਿੱਦ ਕਰਦਾ ਜੀ, ਕਹਿੰਦਾ ਜੀ ਬ੍ਰਾਂਡਡ ਸਾਈਕਲ ਹੀ ਲੈਣਾ ਕਹਿੰਦਾ।
ਠੀਕ ਹੈ ਵੀਰੇ। ਹਾਂਜੀ। ਠੀਕ ਹੈ ਵੀਰੇ।
ਤੇ ਫਿਰ ਮੈਂ ਕਿਹਾ ਵੀ ਚੱਲ ਬਾਈ ਕੋਲੇ ਚੱਲਦੇ ਆ, ਹੁਣ ਦੇਖਦੇ ਆ ਵੀ ਉੱਥੇ ਹੀ ਮਿਲੂਗਾ ਫਿਰ, ਕਿਉਂ ਆ- ਇਹ ਆਪਣੀ ਪਹੁੰਚ ਤੋਂ ਬਾਹਰ ਨੇ ਸਾਈਕਲ ਵੀਰੇ, ਰੇਟ ਇੰਨੇ ਨੇ ਇਹਨਾਂ ਦੇ ਤਾਂ, ਮਹਿੰਗੇ ਸਾਈਕਲ ਨੇ, ਤਾਂ ਕਰਕੇ ਅਸੀਂ ਤੁਹਾਡੇ ਕੋਲ ਆਏ ਸੀਗੇ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਨਵੇਂ ਸਹੀ ਹੈ ਵੀਰੇ। ਤੇ ਨਵਿਆਂ ਦਾ ਰੇਟ ਚਲੋ ਮਹਿੰਗਾ ਤੇ ਤੁਹਾਨੂੰ ਬਹੁਤ ਬਈ ਉਹਦੇ ਹਿਸਾਬ ਨਾਲ, ਨਵੇਂ ਦੇ ਹਿਸਾਬ ਨਾਲ ਆਪਾਂ ਬਹੁਤ ਘੱਟ ਦੇ ਦੇਣਾ ਤੁਹਾਨੂੰ।
ਹਾਂ ਹਾਂ।
ਤੇ ਬਾਕੀ ਵੀਰੇ, ਚਲਾ ਕੇ ਸਾਈਕਲ ਦਾ ਤੁਹਾਨੂੰ ਕਿਵੇਂ ਲੱਗਿਆ, ਜਿਵੇਂ ਪਹਿਲਾਂ ਸਾਈਕਲ ਚਲਾਇਆ ਹੋਣਾ ਤੁਹਾਡਾ ਕੋਈ?
ਇਹਦਾ ਵੀਰੇ ਸਾਈਕਲ ਦੇ ਪਾਸੇ ਜਾਂ ਮੋਟਰਸਾਈਕਲ ਚਲਾ ਲਿਆ ਜਾਂ ਸਾਈਕਲ ਚਲਾ ਲਿਆ, ਸਾਨੂੰ ਤਾਂ ਇਵੇਂ ਹੀ ਲੱਗਿਆ।
ਠੀਕ ਹੈ, ਠੀਕ। ਨਹੀਂ ਨਹੀਂ, ਠੀਕ ਆ ਬਾਈ, ਠੀਕ ਆ। ਧੰਨਵਾਦ ਵੀਰੇ ਤੁਹਾਡਾ ਚੌਂਦੇ ਪਿੰਡ ਤੋਂ ਆਉਣ ਲਈ। ਜ਼ਿਲ੍ਹਾ ਵੀਰੇ ਕਿਹੜਾ ਪੈ ਜਾਂਦਾ ਤੁਹਾਨੂੰ?
ਮਲੇਰਕੋਟਲਾ ਪੈਂਦਾ ਜੀ ਆਪਾਂ ਨੂੰ, ਹਾਂਜੀ, ਅਮਰਗੜ੍ਹ ਤਹਿਸੀਲ ਜੀ।
ਅੱਛਾ, ਮਲੇਰਕੋਟਲਾ ਜ਼ਿਲ੍ਹਾ ਪੈ ਜਾਂਦਾ। ਠੀਕ ਹੈ ਵੀਰੇ। ਤੇ ਵੀਰ ਉਹਨਾਂ ਨੂੰ ਦਿੱਤਾ ਆਪਾਂ ਰੌਕ ਰਾਈਡਰ ਦਾ S T hundred. S T hundred ਬਾਰੇ ਆਪਣੇ ਜਿੰਨੇ ਸੱਜਣ ਮਿੱਤਰ ਆਪਣੇ ਨਾਲ ਜੁੜੇ ਆ, ਸਾਰਾ ਜਾਣਦੇ ਹੀ ਆ ਵੀ ਕਈ ਸੱਜਣ ਮਿੱਤਰਾਂ ਕੋਲ ਇਹ ਸਾਈਕਲ, ਬਹੁਤ ਜਾਣਿਆਂ ਕੋਲੇ ਸਾਈਕਲ ਆਪਣਾ ਕਹਿ ਦਈਏ ਇਹ ਐਸ ਟੀ ਹੰਡਰਡ। ਤੇ ਮੰਨ ਲਓ ਇਹ ਐਸ ਸਾਈਜ਼ ਦੇ ਵਿੱਚ ਦਿੱਤਾ, ਬੇਟਾ ਇਹਨਾਂ ਦਾ ਛੋਟੇ ਛੋਟਾ ਗਾ ਉਮਰ ਅਜੇ। ਤੇ ਮੰਨ ਲਓ ਇਹਦੇ ਵਿੱਚ ਸ਼ੌਕਰ ਆ ਜਾਂਦੇ ਆ ਤੇ ਸੱਤ ਤਿੰਨ ਗੇਅਰ ਦੇ ਵਿੱਚ ਆ ਜਾਂਦਾ ਇਹ, ਤੇ ਸਾਢੇ ਸਤਾਈ ਇਹਦਾ ਵੀਲ ਸਾਈਜ਼ ਆਂਦਾ ਆ ਜਾਂਦਾ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅੱਗੇ ਬਾਈ ਜ਼ਰੂਰ ਸ਼ੇਅਰ ਕਰਿਓ ਨਾ, ਜੇ ਕੋਈ ਹੋਰ ਸੱਜਣ ਮਿੱਤਰ ਲੈਣ ਵਾਲਾ ਹੁੰਦਾ ਜਾਂ ਕੋਈ ਪੁੱਛਦਾ ਤੁਹਾਨੂੰ ਤਾਂ ਜ਼ਰੂਰ ਦੱਸਿਓ ਹਨਾ ਵੀਰੇ।
ਠੀਕ ਹੈ ਜੀ,
ਤੇ ਆਪਣੇ ਚੈਨਲ ਬਾਰੇ ਜ਼ਰੂਰ ਜਾਣਕਾਰੀ ਦਿਓ ਵੀਰੇ, ਕਿਉਂਕਿ ਜਦੋਂ ਕੋਈ ਨਾ ਸੱਜਣ ਮਿੱਤਰ ਆਪਣੇ ਕੋਲ ਪਹੁੰਚਦਾ ਜਾਂ ਆਉਣਾ ਹੁੰਦਾ ਕਿਸੇ ਨੇ, ਉਹ ਪਹਿਲਾਂ ਇੱਕ ਵਾਰੀ ਚੈਨਲ ਚੈੱਕ ਕਰ ਲਏ, ਤਸੱਲੀ ਜੀ ਹੋ ਜਾਂਦੀ ਆ।
ਕੋਈ ਨਹੀਂ ਜੀ। ਹਾਂਜੀ ਹਾਂਜੀ।
ਉਹਦੇ ਨਾਲ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਯਾਰ ਹਾਂ ਕਿੱਦਾਂ ਦੇ ਸਾਈਕਲ ਨੇ, ਕਿੱਥੋਂ ਕਿੱਥੋਂ ਆਉਂਦੇ ਆ ਬਾਈ ਹਨਾ।
ਹਾਂ, ਅਸੀਂ ਸਾਰੀ ਦੇਖੀ ਹੈ ਵੀਡੀਓ ਪ੍ਰੋਪਰ ਦੇਖ ਕੇ ਅਸੀਂ ਨੇ ਫੇਰ ਹੀ ਅਸੀਂ ਆਏ ਹਾਂ ਤੁਹਾਡੇ ਕੋਲ।
ਹਾਂਜੀ ਹਾਂ, ਉਹੀ ਆ ਨਾ ਵੀਰੇ, ਤਸੱਲੀ ਹੋ ਜਾਂਦੀ ਹੈ ਤੁਹਾਡੇ ਮਨ ਨੂੰ ਤਸੱਲੀ ਹੋਈ ਆਪਾਂ ਤਾਂ ਆਏ ਆ ਹਨਾ, ਤੇ ਆਹ ਚੀਜ਼ ਹੋ ਜਾਂਦੀ ਹੈ।
ਹਾਂ ਜੀ ਹਾਂ। ਹਾਂ ਜੀ।
ਹੋਰ ਵੀਰੇ ਤੁਸੀਂ ਕੀ ਕਹਿਣਾ ਚਾਹੋਗੇ ਫਿਰ?
ਹਾਂ, ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਬਾਈ, ਠੀਕ ਆ। ਇੱਕ ਬਾਈ ਜਿਵੇਂ ਹੁਣ ਅੱਜ ਕੱਲ੍ਹ ਜਿਵੇਂ ਯਾਰ ਜ਼ਿਆਦਾ ਨਾ ਬ- ਜਿਵੇਂ ਕਹਿ ਦਈਏ ਜਿਵੇਂ ਜ਼ਿਆਦਾ ਨਸ਼ੇ 'ਚ ਉਲਝੇ ਹੋਏ ਆ ਲੋਕ, ਉਹ ਚੀਜ਼ਾਂ ਲਈ ਕਿਵੇਂ ਸਾਈਕਲਿੰਗ ਕਿਵੇਂ ਆ ਬਾਈ?
ਵਧੀਆ ਜੀ, ਇਹਦਾ ਮਾਈਂਡ ਫਰੈਸ਼ ਹੁੰਦਾ ਜੀ। ਆਪਾਂ ਜਿਵੇਂ ਸ਼ਾਮ ਨੂੰ ਜਾਈਏ ਆਪਣੇ ਸੈਰ ਵਗੈਰਾ ਇਹਦੇ ਤੇ ਸਾਈਕਲ ਤੇ ਕਰੀਏ ਜੀ, ਨਾਲੇ ਸਰੀਰ ਸਿਹਤ ਠੀਕ ਰਹਿੰਦੀ ਹੈ ਜੀ ਆਪਣੀ।
ਹਾਂਜੀ, ਸਹੀ ਹੈ, ਸਹੀ ਹੈ, ਹਾਂਜੀ ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਜੀ।
ਸਾਈਕਲ ਦਾ ਜੀ ਪਹਿਲਾਂ ਹੁਣ ਬਜ਼ੁਰਗ ਚਲਾਉਂਦੇ ਰਹੇ ਨੇ ਜੀ, ਦੇਖੋ ਕਿਸੇ ਦੇ ਗੋਡੇ ਨਹੀਂ ਦੁਖਦੇ ਜਾਂ ਕੁਛ ਨਹੀਂ, ਹੁਣ ਛੱਡ ਕੇ ਜੀ ਉਹ ਚੀਜ਼ਾਂ ਅਗਲਾ ਮੋਟਰਸਾਈਕਲਾਂ ਦੀ ਮਗਰ ਪੈ ਗਿਆ ਜੀ।
ਹਾਂਜੀ ਹਾਂ, ਸਹੀ ਗੱਲ ਹੈ, ਸਹੀ ਹੈ, ਸਹੀ ਹੈ, ਸਹੀ ਹੈ ਵੀਰੇ, ਹਾਂਜੀ ਹਾਂ।
ਖੇਤ ਜੇ ਜਾਣਾ ਕਿਸੇ ਨੇ, ਅਗਲਾ ਮੋਟਰਸਾਈਕਲ ਚੱਕਦਾ।
ਉਹੀ ਤਾਂ ਹੈ ਜੀ, ਗੱਲ ਇਹੀ ਆ ਵੀ ਆਪਾਂ ਇਹੀ ਸਾਰਾ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਨਾ ਪਿੰਡਾਂ ਦੇ ਵਿੱਚ ਕਿਸੇ ਨੇ ਵੀ ਚਲਾਉਣਾ ਸਾਈਕਲ ਚਲਾਓ, ਕਿਸੇ ਨੇ ਜਿਵੇਂ ਮੰਨ ਲਓ ਜਿੰਮ ਜਾਣਾ ਉਹ ਵੀ ਸਾਈਕਲ ਚਲਾਓ ਹਨਾ।
ਹਾਂ ਜੀ। ਹਾਂ ਜੀ। ਹਾਂ ਜੀ ਹਾਂ।
ਤੇ ਆਪਾਂ ਜਿੰਮ ਜਾਂਦੇ ਹਾਂ ਤੇ ਕਹਿੰਦੇ ਹੁੰਦੇ ਆ ਪਹਿਲਾਂ ਮੋਟਰਸਾਈਕਲ ਚੱਕਦੇ ਹਾਂ, ਉਹਦੇ ਨਾਲੋਂ ਐਵੇਂ ਆ ਤੇ ਬਾਈ
ਹਾਂ ਜੀ। ਇਹਦੇ ਨਾਲ ਤਾਂ ਜੀ ਸਾਰੇ ਸਰੀਰ ਦੀ ਕਸਰਤ ਹੁੰਦੀ ਹੈ ਆਪਣੇ ਦਿਮਾਗ ਤੋਂ ਲੈ ਕੇ ਜੀ, ਸਾਈਕਲ ਨਾਲ।
ਹਾਂਜੀ ਹਾਂ, ਬਸ ਉਹੀ ਚੀਜ਼ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਚੌਂਦੇ ਪਿੰਡ ਤੋਂ ਆਉਣ ਲਈ, ਧੰਨਵਾਦ।
ਧੰਨਵਾਦ ਜੀ ਤੁਹਾਡਾ ਜੀ।